Jagbani TV ਦੇਖ ਰਹੇ ਸਮੁੱਚੇ ਦਰਸ਼ਕਾਂ ਨੂੰ Calgary ਕੈਨੇਡਾ ਤੋਂ ਦਲਵੀਰ ਜੱਲੋਵਾਲੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿੱਥੇ ਖੜੇ ਹਾਂ, ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ Alberta ਸਿੱਖ ਗੇਮਸ ਕਰਵਾਈਆਂ ਜਾ ਰਹੀਆਂ, ਉਸ ਦਾ ਪੋਸਟਰ ਰਿਲੀਜ਼ ਕਰਨ ਲਈ ਪ੍ਰਬੰਧਕ ਕਮੇਟੀ ਇਕੱਤਰ ਹੋਈ ਆ। ਸੋ ਆਓ ਇਸ ਗੇਮਸ ਦਾ ਜਿਹੜਾ ਖਿਆਲ ਕਿੱਦਾਂ ਆਇਆ ਮਨ ਦੇ ਵਿੱਚ, ਇਹਦੇ ਬਾਬਤ ਗੱਲਬਾਤ ਕਰਾਂਗੇ। IT ਦੌੜਾਂ ਦੇ ਵਿੱਚ ਸਿਹਤ ਕਿੰਨੀ ਜ਼ਰੂਰੀ ਹੈ, ਬੱਚਿਆਂ ਨੂੰ ਸਿੱਖ ਧਰਮ ਦੇ ਨਾਲ ਜੋੜਨ ਲਈ ਇਹਨਾਂ ਦਾ ਉਪਰਾਲਾ ਔਰ ਇਹ ਵਧਾਈ ਦੇ ਪਾਤਰ ਹੈ। ਸਭ ਤੋਂ ਪਹਿਲਾਂ ਆਪਾਂ ਰਵਿੰਦਰ ਸਿੰਘ ਜੀ ਹੁਣਾਂ ਦਾ Jagbani TV ਤੇ ਸਵਾਗਤ ਕਰ ਲੈਂਦੇ ਹਾਂ, ਫਿਰ ਇਹਨਾਂ ਗੱਲਾਂ ਬਾਤਾਂ ਦੀ ਆਪਾਂ ਸਾਂਝ ਪਾਉਂਦੇ ਹਾਂ। ਰਵਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਦਲਵੀਰ ਸਿੰਘ ਜੀ ਤੁਹਾਡਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ, ਸਾਰੇ ਜਗਬਾਣੀ ਦੇ ਦਰਸ਼ਕਾਂ ਦਾ।
ਜੀ, thank you ਜੀ।
ਜਿਹੜੀਆਂ Alberta ਸਿੱਖ ਗੇਮਸ ਅਸੀਂ ਪਹਿਲੀ ਵਾਰੀ ਕਰਾਉਣ ਜਾ ਰਹੇ ਹਾਂ Calgary ਦੇ ਵਿੱਚ। ਅਸੀਂ ਇਹ ਆਈਡੀਆ ਜਿਹੜਾ ਆਸਟ੍ਰੇਲੀਆ ਸਿਡਨੀ ਸਿੱਖ ਗੇਮਸ ਉੱਥੋਂ ਹੁੰਦੀਆਂ, ਨਿਊਜ਼ੀਲੈਂਡ 'ਚ ਹੁੰਦੀਆਂ, ਅਸੀਂ ਉੱਥੋਂ ਲਿਆ ਆਈਡੀਆ। ਬਹੁਤ ਘੱਟ ਹੁੰਦਾ, ਬਹੁਤ ਹਾਈ ਲੈਵਲ ਤੇ।
ਅੱਛਾ ਜੀ।
ਉੱਥੋਂ ਅਸੀਂ ਸੋਚਿਆ ਕਿ ਇਹ ਜ਼ਰੂਰ ਗੁਰਦੁਆਰੇ ਵੱਲੋਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ, ਘਰੋਂ ਕੰਪਿਊਟਰਾਂ ਤੋਂ ਬਾਹਰ ਕੱਢਣ ਲਈ ਤੇ ਗਰਾਊਂਡਾਂ 'ਚ ਆ ਕੇ ਆਪਣੀ ਸਿਹਤ ਦਾ ਖਿਆਲ ਰੱਖਣ ਤੇ ਗੇਮਾਂ ਦੇ ਨਾਲ ਜੁੜਨ।
ਜੀ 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 ਜੀ, ਇਹ ਗੇਮਾਂ ਜਿਹੜੀਆਂ ਕਿਹੜ ਕਿਹੜੀਆਂ ਹੋਣਗੀਆਂ ਤੇ ਕਦੋਂ ਹੋਣਗੀਆਂ, ਥੋੜਾ ਜਿਹਾ ਮੈਂ ਚਾਹੁੰਦਾ ਵੀ ਡਿਟੇਲ ਦੇ ਵਿੱਚ ਜਿਹੜੀਆਂ ਤਰੀਕਾਂ ਵੀ ਦੱਸੀਆਂ ਜਾਣ।
ਇਹ ਗੇਮਾਂ Volleyball, basketball, field hockey, soccer, tug war ਤੇ ਦੂਜੀਆਂ ਜਿਹੜੀਆਂ ਹੋਰ ਐਥਲੀਟਸ ਦੀਆਂ ਗੇਮਾਂ ਹਾਂਜੀ, ਤੇ ਗੱਤਕੇ ਦੀਆਂ, ਇਹ ਸਾਰੀਆਂ ਗੇਮਾਂ ਹੋਣਗੀਆਂ। ਇਹ ਅਪ੍ਰੈਲ 18 ਨੂੰ ਅਸੀਂ ਓਪਨਿੰਗ ਸੈਰਾਮਨੀ ਕਰਾਂਗੇ ਸ਼ਾਮ ਨੂੰ 5 ਵਜੇ ਤੋਂ ਲੈ ਕੇ 8 ਵਜੇ ਤਾਈਂ, ਤੇ ਉਹਦੇ ਵਿੱਚ Calgary ਦੇ ਨੁਮਾਇੰਦੇ ਪਹੁੰਚ ਰਹੇ ਹਨ, Alberta ਤੋਂ ਵੀ ਨੁਮਾਇੰਦੇ ਪਹੁੰਚ ਰਹੇ ਹਨ।
ਜੀ ਜੀ ਜੀ
ਤੇ 5 ਤੋਂ 8 ਓਪਨਿੰਗ ਸੈਰਾਮਨੀ ਹੋਵੇਗੀ ਤੇ ਜਿਹੜੀਆਂ ਦੂਜੇ ਦਿਨ ਸ਼ਨੀਵਾਰ ਨੂੰ ਅਪ੍ਰੈਲ 19 ਨੂੰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤਾਈਂ ਤੇ 20 ਤਰੀਕ ਨੂੰ ਫਾਈਨਲ ਹੋ ਜਾਵੇਗਾ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤਾਈਂ।
ਜੀ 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 ਜੀ। ਅੱਛਾ, ਇਹਦੇ ਵਿੱਚ ਇਨਾਮ ਕਿਹੜੇ ਕਿਹੜੇ ਰੱਖੇ ਜਾਣਗੇ?
ਇਹ ਜਿੱਦਾਂ ਅਸੀਂ ਸਾਰੇ ਕਲੱਬਾਂ ਨਾਲ ਬੈਠ ਕੇ ਮੀਟਿੰਗਾਂ ਕੀਤੀਆਂ, ਉਹ ਕਹਿੰਦੇ ਸਾਨੂੰ ਇੰਨਾ ਹੀ ਮਾਣ ਬਹੁਤ ਮਹਿਸੂਸ ਹੁੰਦਾ ਕਿ ਇਹਨੂੰ ਆਰਗੇਨਾਈਜ਼ ਕਰਨ ਲਈ ਸਾਡਾ ਲੈਸ ਦੈਨ $50,000 ਖਰਚਾ ਆਇਆ। ਉਹ ਕਹਿੰਦੇ ਵੀ ਗੁਰਦੁਆਰਾ ਇਹਨੂੰ ਆਰਗੇਨਾਈਜ਼ ਕਰ ਰਿਹਾ, ਸਾਨੂੰ ਮੈਡਲ ਦਿੱਤੇ ਜਾਣ। ਕਲੱਬ ਕਹਿੰਦੇ ਆ ਵੀ ਸਾਨੂੰ ਹਲੇ ਉਹਨਾਂ ਨੇ ਹੀ ਸੁਝਾਅ ਦਿੱਤਾ ਕਿ ਸਾਨੂੰ ਕੋਈ ਮਾਇਕ ਇਨਾਮ ਨਾ ਦਿੱਤੇ ਜਾਣ ਤਾਂ ਵਧੀਆ ਆ, ਤੇ ਸਾਨੂੰ ਸਰਟੀਫਿਕੇਟ ਦਿੱਤੇ ਜਾਣ, ਮੈਡਲ ਦਿੱਤੇ ਜਾਣ, ਇਦਾਂ ਦੇ ਇਨਾਮ, ਟਰੋਫੀ ਹੋਵੇਗੀ। ਹਾਂ, ਟਰੋਫੀ ਤੇ ਉਹਨਾਂ ਦੀ ਜਿਹੜੀ ਜੇਤੂ ਟੀਮ ਹੋਵੇਗੀ ਫਾਈਨਲ, ਉਹਦਾ ਨਾਮ ਹੋਵੇਗਾ, ਰਨਿੰਗ ਟਰੋਫੀਜ਼। ਹਾਂਜੀ, ਉਹ ਗੁਰਦੁਆਰਾ ਸਾਹਿਬ ਵਿਖੇ ਰੱਖੀ ਜਾਵੇਗੀ।
ਜੀ ਜੀ। ਅੱਛਾ, ਨਾਲ ਦੀ ਨਾਲ ਮੈਨੂੰ ਦੱਸੋ ਵੀ ਪਾਰਟਿਸਿਪੇਟ ਕਰਨ ਦਾ ਪ੍ਰੋਸੈਸ ਕੀ ਆ?
ਤੇ ਇਹਦਾ ਪ੍ਰੋਸੈਸ ਇਹੋ ਹੀ ਆ ਕਿ ਜਿੱਦਾਂ ਤੁਹਾਡੀ ਇੱਕ ਟੀਮ ਹੋਣੀ ਚਾਹੀਦੀ ਆ, ਜਿੱਦਾਂ ਕਲੱਬ ਆ, ਉਹਨਾਂ ਦੀਆਂ ਟੀਮਾਂ ਆ। ਜੇ ਕੋਈ ਵੀ ਬੈਡਮਿੰਟਨ 'ਚ ਚਲੋ ਇੰਡੀਵਿਜੂਅਲ ਹੁੰਦੇ ਆ, ਉਹ ਤਾਂ ਆਪਣੇ ਆਪ ਨੂੰ ਰਜਿਸਟਰ ਕਰਾ ਸਕਦੇ ਆ, ਹਨਾ? ਤੇ ਜੇ ਕਿਸੇ ਨੇ ਸੌਕਰ ਵਾਸਤੇ ਰਜਿਸਟਰ ਕਰਾਉਣਾ ਫੀਲਡ, ਉਹਦੇ ਕੋਲ ਆਪਣੀ ਟੀਮ ਹੋਣੀ ਚਾਹੀਦੀ ਆ, ਇਕੱਲਾ ਖਿਡਾਰੀ ਨਹੀਂ ਰਜਿਸਟਰ ਕਰਾ ਸਕਦਾ।
ਜੀ ਜੀ
ਤੇ ਇਸ ਕਰਕੇ ਅਸੀਂ ਇਸ ਤਰ੍ਹਾਂ ਰਜਿਸਟਰ ਹੋਣ ਦੇ ਵਾਸਤੇ ਉਹਨਾਂ ਨੂੰ ਰੱਖਿਆ। 31 ਮਾਰਚ ਦੀ ਲਾਸਟ ਡੇਟ ਆ।
ਜੀ ਜੀ। ਅੱਛਾ, ਇਹ ਜਿਹੜੀ ਗੇਮਸ ਆ, ਇਹ ਖਾਸ ਕਰਕੇ ਮੁੰਡਿਆਂ ਲਈ ਵੀ, ਕੁੜੀਆਂ ਵੀ ਪਾਰਟਿਸਿਪੇਟ ਕਰ ਸਕਦੀਆਂ?
ਹਾਂਜੀ, ਕੁੜੀਆਂ ਵੀ ਪਾਰਟੀਸਪੇਟ ਕਰ ਸਕਦੀਆਂ। ਜਿੱਦਾਂ ਸਾਡੇ ਕੋਲ ਬਾਸਕਟਬਾਲ ਵਾਸਤੇ ਕੁੜੀਆਂ ਦੀ ਟੀਮ ਆ, ਹਨਾ, ਆਪਣੇ ਖਾਲਸਾ ਸਕੂਲ ਵੱਲੋਂ। ਤੇ ਇਸੇ ਤਰ੍ਹਾਂ ਵੀ ਅਸੀਂ ਇਹਦੇ ਬਾਰੇ ਆਪਾਂ ਦੱਸਿਆ ਹੈ ਕਿ ਕੁੜੀਆਂ ਵੀ ਪਾਰਟੀਸਪੇਟ ਕਰ ਸਕਦੀਆਂ। ਬੈਡਮਿੰਟਨ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਕਿ ਸਿੰਗਲ ਤੇ ਡਬਲ ਦੇ ਵਿੱਚ ਖੇਲਣਗੀਆਂ, ਹਨਾ। ਤੇ ਸੌਕਰ ਦੇ ਵਿੱਚ ਵੀ ਜੇ ਕੁੜੀਆਂ ਦੀ ਟੀਮ ਸਾਡੇ ਕੋਲ ਰਜਿਸਟਰ ਹੁੰਦੀ ਹੈ ਤਾਂ ਅਸੀਂ ਉਹਨੂੰ ਮੋਸਟ welcome ਕਰਾਂਗੇ।
ਜੀ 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 ਹੋਰ ਕੋਈ ਮਾਪਿਆਂ ਨੂੰ ਸਪੈਸ਼ਲੀ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਮਾਪਿਆਂ ਨੂੰ ਮੈਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਤੁਹਾਡਾ ਇਹ ਫੈਮਿਲੀ ਇਵੈਂਟ ਆ, ਅਸੀਂ ਤਾਂ ਆਰਗੇਨਾਈਜ਼ ਕਰ ਰਹੇ ਹਾਂ, ਸੰਗਤ ਦਾ ਪੈਸਾ ਆ ਤੇ ਸੰਗਤ ਵਾਸਤੇ ਹੀ ਆ, ਤੇ ਇਹ ਸੰਗਤ ਦੇ ਲਈ ਹੀ ਇਹੋ ਗੇਮਾਂ ਰੱਖੀਆਂ ਗਈਆਂ ਨੇ। ਤੁਸੀਂ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਲੈ ਕੇ ਆਉਣਾ, ਸਾਰੇ ਪਰਿਵਾਰ ਸਮੇਤ ਗੇਮਾਂ ਦੇਖਣ ਲਈ ਆਉਣਾ, ਕਿਉਂਕਿ ਇਹ Dashmesh Culture Centre Calgary hosting the tournament, ਹਨਾ ਜੀ?
ਜੀ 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 ਜੀ
ਤੇ ਸੰਗਤ ਦੇ ਪੈਸਿਆਂ ਦੇ ਨਾਲ ਸੰਗਤ ਦਾ ਹੀ ਟੂਰਨਾਮੈਂਟ ਆ, ਤੁਹਾਡਾ ਆਪਣਾ ਟੂਰਨਾਮੈਂਟ ਆ। ਵੱਧ ਚੜ੍ਹ ਕੇ ਆਓ, ਸਾਡੀ ਹੱਥ ਜੋੜ ਕੇ ਬੇਨਤੀ। ਇੱਥੇ ਲੰਗਰ ਦਾ ਪ੍ਰਬੰਧ ਹੋਵੇਗਾ, ਚਾਹ ਦਾ ਪਾਣੀ ਦਾ ਪ੍ਰਬੰਧ ਹੋਵੇਗਾ ਤੇ ਬਹੁਤ ਹੀ ਵਧੀਆ ਮੈਚ ਹੋਣਗੇ।
ਜੀ ਜੀ ਬਹੁਤ ਮਿਹਰਬਾਨੀ ਜੀ।
ਤੇ ਉਹਦੇ 'ਚ
ਸੋ ਇਹ ਸਨ ਰਵਿੰਦਰ ਸਿੰਘ ਜੀ, ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਦੀ ਕਮੇਟੀ ਦੇ ਸੈਕਟਰੀ ਸਾਹਿਬ, ਜਿਨ੍ਹਾਂ ਨੇ ਵਿਸ਼ੇਸ਼ ਜਾਣਕਾਰੀ ਦਿੱਤੀ ਹੈ ਇਹਨਾਂ Alberta ਗੇਮਸ ਬਾਰੇ। ਸੋ ਅਗਲੀ ਗੱਲਬਾਤ ਕਰਾਂਗੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਗੁਰਜੀਤ ਸਿੰਘ ਦੇ ਨਾਲ। Thank you ਜੀ। ਗੁਰਜੀਤ ਸਿੰਘ ਸਿੱਧੂ ਜੀ, ਜਗਬਾਣੀ ਟੀਵੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਲਵੀਰ ਜੀ, ਤੁਹਾਨੂੰ ਅਤੇ ਜਗਬਾਣੀ ਟੀਵੀ ਦੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਜੀਤ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਵਧਾਈ ਦੇ ਪਾਤਰ ਹੋ। ਬਹੁਤ ਅੱਛਾ ਕਦਮ ਤੁਸੀਂ ਇਹ ਪਹਿਲ ਕਦਮੀ ਕੀਤੀ ਹੈ ਸਿੱਖ ਗੇਮਸ ਨੂੰ ਲਿਆ ਕੇ, ਖਾਸ ਕਰਕੇ ਬੱਚਿਆਂ ਨੂੰ ਗੇਮਸ ਦੇ ਨਾਲ ਨਾਲ ਸਿੱਖ ਕੌਮ ਦੇ ਨਾਲ ਜੋੜ ਰਹੇ ਹੋ। ਇਹ ਬਹੁਤ ਵੱਡਾ ਤੁਹਾਡਾ ਅੱਛਾ ਉਪਰਾਲਾ ਆ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਜੇ ਮੈਂ ਸਿੱਖ ਇਤਿਹਾਸ ਦੀ ਗੱਲ ਕਰਾਂ ਤਾਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਸਮੇਂ ਤੋਂ ਹੀ ਜਿਹੜਾ ਖੇਡਾਂ ਦਾ ਜਿਹੜਾ ਸਿਲਸਿਲਾ ਵਾ, ਪਾਤਸ਼ਾਹ ਉਦੋਂ ਦੰਗਲ ਕੁਸ਼ਤੀ ਕਰਵਾਉਂਦੇ ਹੁੰਦੇ ਸੀ। ਉਹਨਾਂ ਮੇਨ ਮੋਟਿਵ ਹੁੰਦਾ ਸੀਗਾ ਕਿ ਜਿਹੜੀ ਸਾਡੀ ਕਮਿਊਨਿਟੀ ਆ, ਸਾਡੀ ਕੌਮ ਆ, ਉਹਨਾਂ ਨੂੰ ਸਰੀਰਕ ਰੂਪ ਦੇ ਵਿੱਚ ਤੇ ਮਾਨਸਿਕ ਰੂਪ ਦੇ ਵਿੱਚ ਸੁਡੌਲ ਬਣਾਉਣਾ। ਸੋ ਉਸੇ ਉਪਰਾਲੇ ਨੂੰ, ਉਸੇ ਮਹਾਰਾਜ ਤੋਂ ਸਿੱਖਿਆ ਲੈ ਕੇ, ਮਹਾਰਾਜ ਦੇ ਹੁਕਮਾਂ ਦੇ ਉੱਤੇ ਚੱਲਦਿਆਂ ਹੋਏ ਜਿਹੜਾ ਦਸ਼ਮੇਸ਼ ਕਲਚਰ ਸੈਂਟਰ Calgary ਦੇ ਵਸਦਾ ਸਮੁੱਚਾ ਸਿੱਖ ਭਾਈਚਾਰਾ, ਉਹਨਾਂ ਵੱਲੋਂ ਜੀ ਇਹ ਪਹਿਲੀ ਵਾਰੀ ਨਾਰਥ ਅਮਰੀਕਾ ਦੇ ਵਿੱਚ ਪਹਿਲੀ ਵਾਰੀ Alberta ਸਿੱਖ ਗੇਮਾਂ ਦਾ ਆਯੋਜਨ ਕੀਤਾ ਜਾ ਰਿਹਾ ਵਾ। ਤੇ ਇਹੀ ਮੇਨ ਜਿਹੜਾ ਹੈਗਾ ਏਜੰਡਾ ਵਾ ਜੀ ਕਿ ਬੱਚਿਆਂ ਨੂੰ ਆਪਾਂ ਨਸ਼ਿਆਂ ਤੋਂ ਦੂਰ ਰੱਖ ਕੇ ਉਹਨਾਂ ਨੂੰ ਮਾਨਸਿਕ ਰੂਪ ਦੇ ਵਿੱਚ ਤੇ ਸਰੀਰਕ ਰੂਪ ਦੇ ਵਿੱਚ ਆਪਾਂ ਨੇ ਤਾਕਤਵਰ ਬਣਾਉਣਾ ਵਾ ਜੀ।
ਗੇਮਸ ਦੇ ਨਾਲ ਹੋਰ ਤੁਹਾਡੇ ਕਿਹੜੇ ਕਿਹੜੇ ਟੀਚੇ ਨੇ?
ਮੇਨ ਮੋਟਿਵ ਤਾਂ ਇਹੀ ਹੈ ਜੀ, ਦੇਖੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਬੱਚੇ, ਸਾਡੇ ਖਾਸ ਤੌਰ ਤੇ Calgary ਦੇ ਬੱਚੇ, Alberta ਦੇ ਬੱਚੇ ਇਹਨਾਂ ਗੇਮਾਂ ਦੇ ਵਿੱਚ ਖੇਡਣ, ਉਸ ਤੋਂ ਬਾਅਦ ਉਹ ਕੈਨੇਡਾ ਨੂੰ ਓਲੰਪਿਕਸ ਦੇ ਵਿੱਚ ਇੱਥੋਂ ਮਤਲਬ ਤਿਆਰ ਹੋ ਕੇ ਓਲੰਪਿਕਸ ਦੇ ਵਿੱਚ ਜਾ ਕੇ ਕੈਨੇਡਾ ਨੂੰ ਰਿਪਰੈਜ਼ੈਂਟ ਕਰਨ। ਇਹੀ ਸਾਡੀ ਮੇਨ ਏਮ ਸਾਡਾ ਇਹੀ ਹੈ ਜੀ।
ਅੱਛਾ, ਮੈਨੂੰ ਨਾਲ ਦੀ ਨਾਲ ਇਹ ਵੀ ਦੱਸੋ ਵੀ ਜਿਸ ਤਰ੍ਹਾਂ ਪਹਿਲਾਂ ਵੀ ਸਵਾਲ ਹੋਏ ਕਾਫੀ, ਵੀ ਸਾਨੂੰ ਆਪਣੀ ਸਿੱਖ ਕਮਿਊਨਿਟੀ ਨੂੰ ਹੋਰ ਮਜ਼ਬੂਤ ਕਰਨ ਲਈ ਕਿਹੜੇ-ਕਿਹੜੇ ਉਪਰਾਲੇ ਜਾਂ ਕਿਹੜੇ-ਕਿਹੜੇ ਯਤਨ ਕਰਨੇ ਚਾਹੀਦੇ ਨੇ?
ਦਲਵੀਰ ਜੀ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਕਹਿੰਦੇ ਹੁੰਦੇ ਆ ਕਿ sound mind lives in a sound body. ਜੇਕਰ ਅਸੀਂ ਸਰੀਰਕ ਰੂਪ ਦੇ ਵਿੱਚ ਸਾਊਂਡ ਹੋਵਾਂਗੇ ਤਾਂ ਮਾਨਸਿਕ ਰੂਪ ਦੇ ਵਿੱਚ ਸਾਊਂਡ ਹੋਵਾਂਗੇ, ਮਾਨਸਿਕ ਰੂਪ ਦੇ ਵਿੱਚ ਸਾਊਂਡ ਹੋਵਾਂਗੇ ਤਾਂ ਅਸੀਂ ਕੋਈ ਵੀ ਕੰਮ ਕਰ ਸਕਦੇ, ਚਾਹੇ ਉਹ ਕੋਈ ਪ੍ਰੋਫੈਸ਼ਨਲਿਜ਼ਮ ਆ, ਪ੍ਰੋਫੈਸ਼ਨਲ ਜੌਬ ਆ, ਜਾਂ ਕੋਈ ਪ੍ਰੋਫੈਸ਼ਨਲ ਕੰਮਕਾਰ ਆ, ਜਾਂ ਕੋਈ ਆਪਦਾ ਬਿਜ਼ਨਸ ਆ, ਜਾਂ ਤੁਸੀਂ ਕਿਸੇ ਹੋਰ ਖੇਤਰ ਦੇ ਵਿੱਚ ਜਾ ਕੇ ਆਪਾਂ ਕਾਮਯਾਬ ਹੋਣਾ ਵਾ।
ਜੀ ਜੀ ਜੀ
ਉਹਦੀ ਜਿਹੜੀ ਸ਼ੁਰੂਆਤ ਆ ਉਹ ਫਿਟਨੈਸ ਤੋਂ ਹੀ ਹੁੰਦੀ ਆ ਜੀ। ਜੇ ਤੁਸੀਂ ਆਪ ਫਿੱਟ ਹੋ, ਮੈਂਟਲੀ ਫਿੱਟ ਹੋ, ਤਾਂ ਹੀ ਤੁਸੀਂ ਕਾਮਯਾਬ ਹੋ ਸਕਦੇ ਹੋ। ਸੋ ਇਸੇ ਮੋਟਿਵ ਨੂੰ ਲੈ ਕੇ ਹੀ ਆਪਾਂ ਗੇਮਾਂ ਕਰਾ ਰਹੇ ਹਾਂ ਜੀ।
ਜੀ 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 ਇਹ ਜਿਹੜੀਆਂ ਗੇਮਸ ਆ, ਥੋੜਾ ਜਿਹਾ ਇਹਦੇ ਬਾਰੇ ਦੱਸੋ ਵੀ ਇਨਾਮ ਕਿਹੜੇ ਹੋਣਗੇ ਤੇ ਨਾਲ ਦੀ ਨਾਲ ਮੈਨੂੰ ਤਰੀਕਾਂ ਬਾਰੇ ਵੀ ਥੋੜਾ ਵਿਸਥਾਰ ਦੇ ਵਿੱਚ ਦੱਸਿਓ।
ਬਿਲਕੁਲ ਜੀ, 18 ਅਪ੍ਰੈਲ ਸ਼ਾਮ ਨੂੰ 5 ਵਜੇ ਤੋਂ ਲੈ ਕੇ 8 ਵਜੇ ਤੱਕ ਗਰਾਊਂਡ ਓਪਨਿੰਗ ਹੋਊਗੀ ਜੀ। 19 ਅਪ੍ਰੈਲ ਸਵੇਰ ਦੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਗੇਮਾਂ ਚੱਲਣਗੀਆਂ ਜੀ ਸਾਰਾ ਦਿਨ, ਅਤੇ 20 ਅਪ੍ਰੈਲ ਨੂੰ ਲਾਸਟ ਦਿਨ ਹੋਊਗਾ ਜੀ ਤੇ ਉਸ ਦਿਨ ਸਵੇਰ ਦੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਗੇਮਾਂ ਹੋਣਗੀਆਂ।
ਅਖੀਰ ਤੋਂ ਕੁਝ ਹੋਰ ਐਡ ਕਰਨਾ ਚਾਹੋ?
ਇਹੀ ਹੈ ਜੀ, ਸੰਗਤ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਸੰਗਤ ਜਿਵੇਂ ਅੱਗੇ ਸਾਨੂੰ ਵੱਡੇ ਵੱਡੇ ਇਵੈਂਟਾਂ ਦੇ ਉੱਤੇ ਸਹਿਯੋਗ ਕਰਦੀ ਆ, ਇਹਨਾਂ ਗੇਮਾਂ ਦੇ ਵਿੱਚ ਵੀ ਸੰਗਤ ਉਸੇ ਤਰ੍ਹਾਂ ਸਾਡਾ ਸਹਿਯੋਗ ਕਰੂਗੀ ਤੇ ਆਪਾਂ ਆਪਣੇ ਬੱਚਿਆਂ ਦੇ ਲਈ ਇੱਕ ਨਵੇਂ ਰਸਤੇ ਉਲੀਕ ਕੇ ਜਾਵਾਂਗੇ ਕਿ ਉਹਨਾਂ ਰਸਤਿਆਂ 'ਤੇ ਚੱਲਦੇ ਹੋਏ ਬੱਚੇ ਹਰ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਣ।